ਸੋ ਹਾਂਜੀ, welcome ਸਾਰਿਆਂ ਦਾ Preetrajan vlog ਦੇ ਵਿੱਚ। ਸੋ ਕੀ ਹਾਲ ਚਾਲ ਨੇ ਤੁਹਾਡੇ ਸਭ ਦੇ?
ਅੱਜ ਆਏ ਹਾਂ ਅਸੀਂ ਸਟੇਸ਼ਨ ਤੇ ਸ਼ਾਮ ਦੀ ਸੈਰ ਕਰਨ।
ਸੋ ਅੱਜ ਦਾ ਤੁਹਾਨੂੰ ਵਿਊ ਵਿਖਾਵਾਂਗੇ ਸਟੇਸ਼ਨ ਦਾ। ਸੋ ਇਦਾਂ ਹੀ ਸਾਡੇ ਵਲੌਗ ਦੇ ਨਾਲ ਬਣੇ ਰਹੋ। ਕਿਹਦਾ?
ਅੱਜ ਤਾਂ ਮੈਂ ਤਾਂ ਕੁਆਟਰ ਪੀਣ ਵਾਲਾ ਹੀ ਸਮਝਦੀ ਸੀ।
ਹਾਂ, ਇਹ ਤਾਂ ਹੈ, ਤੈਨੂੰ ਕੁਆਟਰ ਪੀਣ ਵਾਲਾ ਹੀ ਪਤਾ ਆ। ਵੇਖਾ, ਪੁਰਾਣੇ ਹੁੰਦੇ ਆ ਜਿਹੜੇ।
ਹਾਂ, ਮੈਨੂੰ ਪਤਾ, ਪੁਲਿਸ ਆਫੀਸਰ ਨੂੰ ਮਿਲਦੇ ਆ ਕੁਆਟਰ, ਸਰਕਾਰੀ ਡਿਊਟੀ ਵਾਲੇ ਨੂੰ ਮਿਲਦੇ ਆ।
ਸੋ ਲੋਕੇਸ਼ਨ। ਹਾਂ, ਸਹੀ ਹੈ।
ਹੂੰ।
ਨਹੀਂ ਤਾਂ ਤੁਸੀਂ ਤਾਂ ਪਊਆਂ ਵਾਲਾ ਲਾ ਲਿਆ ਸੀ।
ਸਾਡੇ ਵੀ ਸਾਡੇ ਡਿਊਟੀ ਉਹਦੀ ਹੁੰਦੀ ਆ ਜਿਹੜਾ ਸਾਰਾ ਦਿਨ ਦਿਹਾੜੀ ਕਰਕੇ ਆਇਆ, ਸ਼ਾਮ ਨੂੰ ਕੁਆਟਰ।
ਸੋ ਹਾਂਜੀ, ਤੁਹਾਨੂੰ ਸਾਡੇ ਕੇਸਰੀ ਸਿੰਘਪੁਰ ਦੀ ਪੁਰਾਣੀ ਹਵੇਲੀ ਦਿਖਾਈਏ।
ਪੁਰਾਣੀ ਹਵੇਲੀ ਅੱਜ ਤੁਹਾਨੂੰ ਵਿਖਾਉਣਾ ਸੀ ਆ ਸਾਡੇ ਸ਼ਹਿਰ ਦੇ ਲਾਗੇ ਪਿੰਡ ਸਾਧਾਂ ਲਈ ਘਾਟ।
ਹੂੰ ਹੂੰ ਹੂੰ
ਚੱਲੋ ਇੱਧਰ, ਨਾਲੇ ਸੈਰ ਹੋ ਜੂਗੀ, ਆ ਜਾਓ। ਅੱਡੇ ਹੋਰ ਇੱਥੋਂ ਫਿਰ ਤੁਸੀਂ ਹੁਣ ਤੁਸੀਂ ਥੱਕੇ ਪਏ ਆ।
ਬੱਸ ਤੇ ਬਾਹਲੀ ਦੂਰ ਨਹੀਂ ਹੋ ਜੂਗਾ? ਥੱਕਿਆ ਪਿਆ ਮੈਂ।
ਕਦੋਂ ਦੀ ਕਹੀ ਜਾਂਦੀ ਉੱਧਰ ਚੱਲੀਏ।
ਚਲੋ ਆਇਓ, ਅੱਗੇ ਚੱਲਦੇ ਹਾਂ।
ਅੱਗੇ ਕਿੱਥੇ?
ਉਧਰ ਲਿਆ ਹੱਥ ਫੜਾ ਤੇਰਾ, ਮੈਂ ਦੁਨੀਆ ਨੂੰ ਦੱਸਾਂ ਕਿ ਮੈਂ ਪੂਰੀ ਦੁਨੀਆ ਜਿੱਤ ਲਈ ਹੈ।
ਹੂੰ। ਹਾਏ ਹਾਏ, ਵਾਓ।
ਕਿ ਦੇਖ ਇਹਨਾਂ ਅੱਖਾਂ ਦੇ ਵਿੱਚ ਤੇਰੇ ਤੋਂ ਇਲਾਵਾ ਕਿਸੇ ਦੀ ਤਸਵੀਰ ਨਹੀਂ ਮਿਲਣੀ।
ਹੂੰ।
ਤੋ ਹਾਂਜੀ, ਤੁਸੀਂ ਇੱਕ ਵਾਰ ਵਿਊ ਚੈੱਕ ਕਰੋ। ਸੋ ਵਿਊ ਬਹੁਤ ਜ਼ਿਆਦਾ ਸੋਹਣਾ ਹੈਗਾ। ਸੋ ਆਪਾਂ ਆਏ ਸੀ ਖੇਤਾਂ ਵਿੱਚ ਇੱਧਰ ਘੁੰਮਣ ਤੇ ਰਜਨ ਹੀ ਘੁੰਮਦੀ ਫਿਰਦੀ ਆ।
ਯਾ।
ਸੋ ਬਾਕੀ ਵਿਊ ਬਹੁਤ ਸੋਹਣਾ ਹੈਗਾ। ਸੋ ਨਜ਼ਾਰਾ ਆ ਗਿਆ ਘੁੰਮ ਕੇ ਤੇ ਵਧੀਆ ਯਾਰ, ਵਧੀਆ ਲੱਗਦਾ ਨਾ, ਤਾਜੀ ਤਾਜੀ ਹਵਾ ਜੀ ਤੇ ਵਧੀਆ ਨਾ।
ਔਰ ਹੂੰ
ਕਹਿੰਦਾ ਕਿ ਬੇਸ਼ੱਕ ਘੱਟ ਪਿਆਰ ਕਰੀ, ਪਰ ਪਿਆਰ ਮੈਨੂੰ ਹੀ ਕਰੀ।
ਹੂੰ।
ਉਦੋਂ ਤਾਂ ਕਹਿੰਦੀ ਸੀ ਆਇਆ ਘੁੰਮਣ ਚੱਲੀਏ, ਘੁੰਮਣ ਚੱਲੀਏ, ਹੁਣ ਕੀ ਹੋ ਗਿਆ?
ਹਾਏ,
ਹੈ ਉਧਰ ਚੱਲਦੇ ਆ, ਉਧਰ ਵਧੀਆ। ਆਇਆ ਆਇਆ, ਖੜੀ ਹੋ, ਚੱਲ ਚੱਲੀਏ, ਆਇਆ।
ਹੋ।
ਉਹ ਵਿਊ ਬੜਾ ਘੈਂਟ ਹਨਾ। ਹਾਂਜੀ, ਕਹਿੰਦੇ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਤੇ ਰਜਨ ਤਾਂ ਟਾਈਮ ਨਾਲ ਹੀ ਉੱਠ ਕੇ ਆਪਦਾ ਕੰਮ ਕਰਨ ਲੱਗ ਗਿਆ। ਰਜਨ ਤਾਂ ਸੀ ਸੂਟ ਹੁਣ ਸਿਉਣ ਲੱਗ ਗਏ ਤੇ ਮੌਸਮ ਵੀ ਬਹੁਤ ਜ਼ਿਆਦਾ ਖਰਾਬ ਹੋ ਗਿਆ। ਧੁੰਦ ਬਹੁਤ ਆ ਗਈ ਹੈ ਤੇ ਠੰਡ ਵੀ ਬਹੁਤ ਹੈ। ਔਰ
ਸੋਨੀ, ਇੱਧਰ।
ਹਾਂ, ਕੀ ਹੈ ਇਹ? ਮੇਰਾ ਸੋਹਣਾ ਚੋਲ ਲੈ ਕੇ ਆ ਮੇਰੇ ਵਾਸਤੇ ਆ। ਹੂੰ ਬਾਂਦਰੀ ਜੀ ਨਾ ਹੋਵੇ ਤਾਂ ਕੋਈ ਗੱਲ ਨਹੀਂ, ਤੁਹਾਡੀ ਵਾਰੀ ਵੀ ਆਊਗੀ ਐਤਕੀ, ਮੈਂ ਵੀ ਕਵਾਉਂਗਾ ਤੁਹਾਨੂੰ ਆ। ਕੋਈ ਗੱਲ ਨਹੀਂ, ਵਾਰੀ ਮੇਰੀ ਵੀ ਆ ਜਾਣੀ ਹੈ।
ਕਾਹਦੇ?
ਹੂੰ ਸੋ ਰਜਨ ਨੇ ਮੇਰੇ ਤੇ ਕੀਤਾ ਪ੍ਰੈਂਕ ਅੱਜ, ਇੰਨੇ ਚੌਲਾਂ ਦੇ ਵਿੱਚ ਪਾ ਕੇ ਨੂਣ, ਇੰਨੇ ਇੱਕ ਤੇ ਨੂਣ ਤਾਂ ਨੂਣ ਹੀ ਹੁੰਦਾ,
ਇੰਨੇ ਕੁ ਚੌਲਾਂ ਦੇ ਵਿੱਚ ਸੀ, ਇੱਕ ਚਮਚਾ ਹੀ ਸੀਗਾ।
ਇੱਕ ਚਮਚਾ ਕਿਉਂ ਸੀ? ਮੇਰੇ ਤਾਂ ਬੁਰੇ ਹਾਲ ਹੋ ਗਏ ਸੱਚੀ, ਹਾਲੇ ਤੱਕ ਮੂੰਹ ਕੌੜਾ ਕੌੜਾ ਹੋਇਆ ਪਿਆ। ਬਾਂਦਰੀ ਜੀ ਕੋਈ ਗੱਲ ਨਹੀਂ, ਵਾਰੀ ਤੇਰੀ ਵੀ ਆ ਜਾਊਗੀ ਮਿੱਠੇ। ਸੋ ਹਾਂਜੀ, ਅੱਜ ਦਾ ਤੁਹਾਨੂੰ ਵਲੌਗ ਵਧੀਆ ਲੱਗਾ ਹੋਵੇ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਓਪਨ ਕਰ ਲਿਓ। ਨਵੇਂ ਨਵੇਂ ਵਲੌਗ ਦੇਖਣ ਵਾਸਤੇ ਸਾਡੇ YouTube YouTube ਸਾਡੇ YouTube channel ਨੂੰ ਕਰ ਲਓ ਸਬਸਕ੍ਰਾਈਬ। ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ, ਸਾਡੇ ਵਲੌਗ ਵਧੀਆ ਲੱਗਦੇ ਆ ਕਿ ਨਹੀਂ ਲੱਗਦੇ, ਬਸ ਇੱਕ ਇਹ ਚੀਜ਼ ਦੱਸ ਦਿਓ। ਸੋ ਚਲੋ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਸੋ ਇੱਦਾਂ ਹੀ ਬਣੇ ਰਹੋ ਸਾਡੇ YouTube channel ਦੇ ਨਾਲ। ਚਲੋ ਬਾਏ।